ਸ਼੍ਰੀ ਅਕਾਲ ਦੋਸਤੋ, ਮੇਰਾ ਨਾਮ ਹੈਪੀ ਸਿੰਘ। ਅੱਜ ਅਸੀਂ ਗੱਲ ਕਰਾਂਗੇ ਗਜ਼ਲ ਕਾਵਿ ਬਾਰੇ। ਗਜ਼ਲ ਪੰਜਾਬੀ ਦਾ ਆਪਣਾ ਮੂਲ ਕਾਵਿ ਰੂਪ ਨਹੀਂ, ਇਹ ਅਰਬੀ ਦਾ ਕਾਵਿ ਰੂਪ ਆ। ਅਰਬੀ ਦੇ ਵਿੱਚ ਇਸਦਾ ਅਰਥ ਹੈ ਔਰਤਾਂ ਦੇ ਨਾਲ ਪਿਆਰ ਦੀਆਂ ਗੱਲਾਂ ਕਰਨਾ ਜਾਂ ਫਿਰ ਉਹਨਾਂ ਦੇ ਹੁਸਨ ਦੀ ਤਾਰੀਫ ਕਰਨੀ। ਗਜ਼ਲ ਦਾ ਆਰੰਭ ਈਰਾਨੀ ਤੋਂ ਹੋਇਆ ਹੈ। ਇਹਦਾ ਜੋ ਮੇਨ ਗੱਲ ਹੈ ਵੀ ਉਹ ਕਸੀਦੇ ਤੋਂ ਉਤਪਤੀ ਹੋਈ ਹੈ। ਕਸੀਦੇ ਦੇ ਵਿੱਚ ਕਵੀ ਆਪਣੇ ਹਾਕਮ, ਸਿਆਸਤਦਾਨ ਜਾਂ ਰਾਜੇ ਦੀ ਵਡਿਆਈ ਕਰਦੇ ਸੀ, ਜਿਸ ਦਾ ਮੇਨ ਮਨੋਰਥ ਸੀ ਕਿ ਧਨ ਦੌਲਤ ਪ੍ਰਾਪਤ ਕਰਨਾ। ਉਹ ਉਸਦੇ ਜਿੱਤਾਂ ਅਤੇ ਉਸਦੀ ਜੋ ਕੰਮਕਾਰ ਹੁੰਦੇ ਸੀ, ਉਹਨਾਂ ਦੀ ਪ੍ਰਸ਼ੰਸਾ ਕਰਦੇ ਸੀ ਅਤੇ ਉਸ ਤੋਂ ਇਨਾਮ ਪ੍ਰਾਪਤ ਕਰਦੇ ਸੀ। ਕਸੀਦੇ ਦੇ ਚਾਰ ਭਾਗ ਨੇ, ਜਿਵੇਂ ਪਹਿਲਾ ਤਸਬੀਬ, ਗੁਰੇਜ਼, ਮਦਹ ਅਤੇ ਦੂਆ। ਗਜ਼ਲ ਦੀ ਉਤਪਤੀ ਈਰਾਨੀ ਕਸੀਦੇ ਦੇ ਪਹਿਲੇ ਭਾਗ ਤਸਬੀਬ ਤੋਂ ਹੋਈ ਹੈ। ਤਸਬੀਬ ਦੇ ਵਿਭਿੰਨ ਅਰਥ ਕੀਤੇ ਜਾਂਦੇ ਹਨ, ਜਿਵੇਂ ਸ਼ਬਾਬ ਦੀਆਂ ਗੱਲਾਂ ਕਰਨਾ, ਔਰਤਾਂ ਦੇ ਹੁਸਨ ਦੀ ਤਾਰੀਫ ਕਰਨੀ ਜਾਂ ਫਿਰ ਜਵਾਨੀ ਦੇ ਦਿਨਾਂ ਦਾ ਜ਼ਿਕਰ ਕਰਨਾ ਆਦਿ। ਇਸ ਤਰ੍ਹਾਂ ਕਸੀਦੇ ਤੋਂ ਵੱਖ ਕਰਕੇ ਹੀ ਗਜ਼ਲ ਦਾ ਰੂਪ ਪ੍ਰਦਾਨ ਕੀਤਾ ਗਿਆ। ਫਾਰਸੀ ਕਵੀਆਂ ਨੇ ਇਸ ਤਸਬੀਬ ਵਾਲੇ ਹਿੱਸੇ ਨੂੰ ਵੱਖਰਾ ਕਰਕੇ ਇੱਕ ਨਵਾਂ ਕਾਵਿ ਰੂਪ ਬਣਾ ਲਿਆ, ਜਿਸ ਨੂੰ ਕਿ ਗਜ਼ਲ ਕਿਹਾ ਜਾਂਦਾ ਹੈ। ਗਜ਼ਲ ਸ਼ਬਦ ਦੇ ਕੋਸ਼ਗਤ ਅਰਥ ਨੇ ਔਰਤਾਂ ਨਾਲ ਗੱਲਾਂ ਕਰਨਾ, ਔਰਤਾਂ ਦੇ ਹੁਸਨ ਦੀ ਤਾਰੀਫ ਕਰਨੀ। ਕੁਰਾਨ ਵਿੱਚ ਗਜ਼ਲ ਕੱਤੇ ਹੋਏ ਸੂਤਕ ਦੇ ਅਰਥਾਂ ਵਿੱਚ ਲਿਆ ਜਾਂਦਾ ਹੈ। ਗਜ਼ਲ ਦੇ ਕਈ ਹੋਰ ਅਰਥ ਵੀ ਨੇ। ਸ਼ਿਕਾਰੀ ਕੁੱਤੇ ਜਦ ਹਿਰਨ ਦਾ ਪਿੱਛਾ ਕਰਦੇ ਹਨ ਅਤੇ ਹਿਰਨ ਜਦ ਜੀਵਨ ਤੋਂ ਨਿਰਾਸ਼ ਹੋ ਕੇ ਉਹ ਅਤੀ ਦਰਦਨਾਕ ਆਵਾਜ਼ ਪੈਦਾ ਕਰਦਾ ਹੈ, ਇਸ ਆਵਾਜ਼ ਨੂੰ ਗਜ਼ਲ ਕਿਹਾ ਜਾਂਦਾ ਹੈ। ਇੱਕ ਹੋਰ ਮਤ ਹੈ ਕਿ ਗਜ਼ਲ ਸ਼ਬਦ ਕਾਵਿ ਰੂਪ ਦੀ ਵਿਉਂਤਬਤੀ ਗਜ਼ਾਲ ਨਾਂ ਦੇ ਵਿਅਕਤੀ ਦੇ ਨਾਂ 'ਤੇ ਹੋਈ। ਇਹ ਵਿਅਕਤੀ ਸਾਰੀ ਉਮਰ ਸ਼ਰਾਬ ਦਾ ਸੇਵਨ ਕਰਦਾ ਰਿਹਾ ਅਤੇ ਪਿਆਰ ਵਿਚਲੀ ਨਿਰਾਸ਼ਾ ਦਾ ਇਜ਼ਹਾਰ ਕਰਦਾ ਰਹਿੰਦਾ ਸੀ। ਉਸ ਵਿਅਕਤੀ ਦੇ ਨਾਂ 'ਤੇ ਹੀ ਇਸ ਦਾ ਨਾਂ ਗਜ਼ਲ ਪੈ ਗਿਆ। ਸ਼ੁਰੂਆਤੀ ਦੌਰ ਦੀ ਜੇ ਗਜ਼ਲ ਦੀ ਗੱਲ ਕਰੀਏ ਤਾਂ ਇਹ ਤਿੰਨ ਰੰਗਾਂ ਦੇ ਵਿੱਚ ਘਿਰੀ ਹੋਈ ਸੀ: ਆਸ਼ਿਕਾਨਾ, ਸੂਫੀਆਨਾ ਅਤੇ ਰਿੰਦਾਨਾ। ਪਹਿਲੇ ਦੌਰ ਦੀ ਗਜ਼ਲ ਪਿਆਰ ਮੁਹੱਬਤ ਦੇ ਬਾਰੇ ਵਿੱਚ ਸੀ। ਫਿਰ ਬਾਬਾ ਬਲਵੰਤ ਦੇ ਆਉਣ ਨਾਲ ਪ੍ਰਗਤੀਵਾਦੀ ਚੇਤਨਾ ਦੇ ਵਿੱਚ ਗਜ਼ਲ ਦੇ ਵਿੱਚ ਨਵੇਂ ਨਵੇਂ ਵਿਸ਼ੇ ਲਏ ਗਏ। ਉਸ ਤੋਂ ਬਾਅਦ ਡਾਕਟਰ ਜਗਤਾਰ ਆਉਂਦੇ ਨੇ, ਸੁਰਜੀਤ ਪਾਤਰ ਆਉਂਦੇ ਨੇ। ਅੱਜ ਦੀ ਗਜ਼ਲ ਦੀ ਜੇ ਗੱਲ ਕਰੀਏ ਤਾਂ ਇਸ ਵਿੱਚ ਪਿਆਰ ਤੋਂ ਇਲਾਵਾ ਹੋਰ ਬਹੁਤ ਸਾਰੇ ਵਿਸ਼ੇ ਸ਼ਾਮਲ ਨੇ। ਇਸ ਵਿੱਚ ਪ੍ਰਵਾਸ ਦਾ ਹੀ ਹੋ ਗਿਆ, ਆਰਥਿਕ, ਸਮਾਜਿਕ, ਧਾਰਮਿਕ, ਵੱਖ ਵੱਖ ਤਰ੍ਹਾਂ ਦੇ ਵਿਸ਼ੇ ਸ਼ਾਮਲ ਨੇ। ਹੁਣ ਦੀ ਗਜ਼ਲ ਦਾ ਸਿਰਫ ਪਿਆਰ ਤੱਕ ਹੀ ਸੀਮਿਤ ਨਹੀਂ ਰਹੀ, ਇਸ ਦੇ ਬਹੁਤ ਜ਼ਿਆਦਾ ਵੱਡੇ ਅਰਥ ਹੋ ਚੁੱਕੇ ਨੇ। ਇਸ ਦਾ ਘੇਰਾ ਬਹੁਤ ਵਿਸ਼ਾਲ ਹੋ ਚੁੱਕਿਆ ਹੈ। ਧੰਨਵਾਦ। ਪੇਸ਼ ਹੈ ਕਮਲ ਸਰਾਵਾਂ ਦੀ ਇੱਕ ਗਜ਼ਲ।
ਤੈਨੂੰ ਮੇਰੀ ਯਾਦ ਸਤਾਵੇ, ਮੈਨੂੰ ਤੇਰਾ ਖ਼ਿਆਲ ਕੁੜੇ। ਵੱਖ ਹੋ ਕੇ ਵੀ ਰਹੀਏ ਆਪਾਂ ਇੱਕ ਦੂਜੇ ਦੇ ਨਾਲ ਕੁੜੇ। ਮੇਰਾ ਛੱਲਾ ਤੇਰੀ ਚੀਚੀ ਚੁੰਮਦਾ ਰਹਿੰਦਾ ਹਾਣ ਦੀਏ। ਮੇਰੇ ਸਾਈਂ ਮਹਿਕਾਂ ਘੋਲੇ ਹਰ ਪਲ ਤੇਰਾ ਰੁਮਾਲ ਕੁੜੇ। ਝੀਲਾਂ ਵਰਗੇ ਨੈਣ ਨੇ ਤੇਰੇ, ਮੁਖੜਾ ਚੰਨ ਦਾ ਟੁਕੜਾ ਏ। ਪੈਲ ਪਾਉਣ ਲਈ ਮੋਰਾਂ ਤੇਥੋਂ ਲਈ ਉਧਾਰੀ ਚਾਲ ਕੁੜੇ। ਸੁੱਖ ਦੁੱਖ ਨੇ ਤਾਂ ਆਉਣਾ ਜਾਣਾ, ਆਪਣੀ ਮਰਜ਼ੀ ਨਾਲ ਚੱਲੋ। ਆਪਾਂ ਹਰ ਹਾਲ 'ਚ ਰਹਿਣਾ ਇੱਕ ਦੂਜੇ ਦੇ ਨਾਲ ਕੁੜੇ। ਇੱਕ ਦੂਜੇ ਨੂੰ ਖੋਣ ਦਾ ਸਦਮਾ ਸਾਰੀ ਜ਼ਿੰਦਗੀ ਭੁੱਲਣਾ ਨਹੀਂ। ਦਰਦ ਪੁਰਾਣੇ ਤਾਜ਼ਾ ਕਰਦੇ ਨਵਾਂ ਜੋ ਆਉਂਦਾ ਸਾਲ ਕੁੜੇ, ਨਵਾਂ ਜੋ ਆਉਂਦਾ ਸਾਲ ਕੁੜੇ। ਧੰਨਵਾਦ।